ਅੱਜ ਸਾਡੇ ਸਨਾਤਨ ਧਰਮ ਮੰਦਿਰ ਤੋਂ ਅ, ਜਨਮ ਅਸ਼ਟਮੀ ਦੇ ਸੰਬੰਧ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ ਸ਼ੁਰੂ ਹੋ ਰਹੀ ਹੈ। ਮੈਂ ਜਿੱਥੇ ਬਹੁਤ ਹੀ ਸਤਿਕਾਰਯੋਗ ਸਾਡੇ ਮਹੰਤ ਜੀ ਰਾਜਗਿਰੀ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਸ਼ੋ- ਸ਼ੋਭਾ ਯਾਤਰਾ ਦੇ ਵਿੱਚ ਸ਼ੁਰੂਆਤ ਕਰਾਉਣ ਵਾਸਤੇ, ਉੱਥੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਵੀ ਆਗੂ ਸਾਹਿਬਾਨ ਨੇ, ਧਾਰਮਿਕ ਸੰਸਥਾਵਾਂ ਦੇ ਆਗੂ ਸਾਹਿਬਾਨ ਨੇ ਔਰ ਸ਼ਹਿਰ ਵਾਸੀ ਨੇ, ਪ੍ਰਧਾਨ ਸਾਹਿਬ ਖੜੇ ਨੇ ਇੱਥੇ, ਉਹਨਾਂ ਦੀ ਸਾਰੀ ਟੀਮ ਇਸ ਮੰਦਿਰ ਦੀ ਖੜੀ ਹੈ। ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਔਰ ਇਹ ਮਨੋਕਾਮਨਾ ਜਿਹੜੀਆਂ ਲੋਕ ਲੈ ਕੇ ਆਏ ਨੇ, ਉਹ ਪ੍ਰਮਾਤਮਾ ਉਹਨਾਂ ਸਾਰਿਆਂ ਦੀਆਂ ਪੂਰੀਆਂ ਕਰਨ ਔਰ ਜਨਮ ਅਸ਼ਟਮੀ ਦੀ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਦਸੂਹਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
ਜਨਮ ਅਸ਼ਟਮੀ ਇੱਕ ਬੜਾ ਪਵਿੱਤਰ ਦਿਹਾੜਾ ਹੈ, ਜਿੱਥੇ ਜਿਹਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦਾ ਆਗਮਨ ਹੋਇਆ ਸੀਗਾ ਔਰ ਉਸ ਉਪਲਕਸ਼ ਦੇ ਵਿੱਚ ਹਰ ਸਾਲ ਜਿਹੜਾ ਹੈ ਸਾਡੇ ਸ਼ਹਿਰ ਦਸੂਹੇ ਦੇ ਵਿੱਚ ਬੜੇ ਹੀ ਉਤਸ਼ਾਹ ਨਾਲ, ਸ਼ਰਧਾ ਦੇ ਨਾਲ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਔਰ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਜਿਹੜੀ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਔਰ ਮੈਂ ਸਾਰੇ ਹ- ਦਸੂ- ਦਸੂਹਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਜਨਮ ਅਸ਼ਟਮੀ ਦੇ ਇਸ ਪਾਵਨ ਦਿਹਾੜੇ ਤੇ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਆਓ ਸਾਰੇ ਮਿਲ ਕੇ ਅਸੀਂ ਅੱਜ ਜਿਹੜੀ ਹੈ ਸ਼ੋਭਾ ਯਾਤਰਾ 'ਚ ਸ਼ਾਮਲ ਹੋਈਏ ਔਰ ਉਹਦੀ ਰੌਣਕ ਨੂੰ ਵਧਾਈਏ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਪੂਰੀ ਸੰਗਤ ਦੇ ਲਈ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਆ, ਕਿਉਂਕਿ ਅੱਜ ਜਗਤ ਗੁਰੂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਪਾਵਨ ਦਿਹਾੜਾ, ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਪੂਰਾ ਵਿਸ਼ਵ ਮਨਾ ਰਿਹਾ ਆ। ਜੈਸਾ ਕਿ ਸਾਡੇ ਗ੍ਰੰਥਾਂ ਨੇ ਕਿਹਾ, ਕਹਿੰਦੇ ਕ੍ਰਿਸ਼ਨਮ ਬੰਦੇ ਜਗਤ ਗੁਰੂ, ਭਗਵਾਨ ਕ੍ਰਿਸ਼ਨ ਹੀ ਜਗਤ ਗੁਰੂ ਨੇ, ਜਿਨ੍ਹਾਂ ਨੇ ਦੁਆਪਰ ਯੁੱਗ ਦੇ ਵਿੱਚ ਆ ਕੇ ਜਿਸ ਵੇਲੇ ਅਵਤਾਰ ਲਿਆ ਤੇ ਆ ਕੇ ਜੋ ਵੀ ਪਾਪੀ ਸੀ, ਜਿਹੜੇ ਕੌਰਵ ਸੀ, ਅਧਰਮੀ ਸੀ, ਇਹਨਾਂ ਸਭ ਦਾ ਨਾਸ਼ ਕੀਤਾ ਔਰ ਹਿੰਮਤ ਹਾਰ ਚੁੱਕੇ, ਬਲ ਖੋ ਚੁੱਕੇ ਅਰਜੁਨ ਨੂੰ ਔਰ ਪਾਂਡਵਾਂ ਨੂੰ ਮੁੜ ਕੇ ਧਰਮ ਦਾ ਮਾਰਗ ਦੱਸਦੇ ਹੋਏ, ਧਰਮ ਦੇ ਮਾਰਗ ਤੇ ਚਲਾਉਂਦੇ ਹੋਏ ਉਹਨਾਂ ਨੂੰ ਫਿਰ ਤੋਂ ਖੜੇ ਕੀਤਾ ਤੇ ਧਰਮ ਦੀ ਸਥਾਪਨਾ ਕੀਤੀ। ਸੋ ਮੈਂ ਆਪਣੇ ਵੱਲੋਂ, ਆਪਣੀ ਜਥੇਬੰਦੀ ਭਗਵਾਨ ਵਾਲਮੀਕੀ ਸ਼ਕਤੀ ਸੈਨਾ ਦੇ ਵੱਲੋਂ, ਦਾ ਗ੍ਰੇਟ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਵੱਲੋਂ ਸ਼੍ਰੀ ਸਨਾਤਨ ਧਰਮ ਸਭਾ ਦਸੂਹਾ ਦਾ ਬਹੁਤ-ਬਹੁਤ ਧੰਨਵਾਦ ਕਰ ਰਹੇ ਹਾਂ। ਉਹਨਾਂ ਦੇ ਪ੍ਰਧਾਨ ਸ਼੍ਰੀ ਰਵਿੰਦਰ ਰਵੀ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਦੇ ਪ੍ਰਯਾਸ ਦੇ ਸਦਕਾ ਅੱਜ ਦੀ ਇਹ ਵਿਸ਼ਾਲ ਸ਼ੋਭਾ ਯਾਤਰਾ, ਜੋ ਕਿ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਨੂੰ ਸਮਰਪਿਤ ਆ, ਉਹ ਨਗਰ ਦਸੂਹਾ ਦੇ ਵਿੱਚ ਕੱਢੀ ਜਾ ਰਹੀ ਹੈ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਪੂਰੇ ਸ਼ਹਿਰ ਦੀਆਂ ਜਿੰਨੀਆਂ ਵੀ ਮੰਦਿਰ ਨੇ, ਮੰਦਿਰ ਕਮੇਟੀਆਂ ਨੇ, ਸਭ ਹਿੱਸਾ ਲੈ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ, ਮਾਤਰ ਸ਼ਕਤੀ ਹਿੱਸਾ ਲੈ ਰਹੀ ਆ ਔਰ ਜਿੰਨੀਆਂ ਵੀ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਰਾਜਨੀਤਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਜੋ ਵੀ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਭ ਦੇ ਸਹਿਯੋਗ ਦੇ ਸਦਕਾ ਹੀ, ਸਭ ਦੇ ਏਕੇ ਦੇ ਨਾਲ ਹੀ ਜੇ ਅੱਜ ਦਾ ਜੋ ਸਾਡਾ ਪ੍ਰੋਗਰਾਮ ਆ, ਉਹਦੀ ਸ਼ੋਭਾ ਬਹੁਤ ਜ਼ਿਆਦਾ ਵਧੀ ਆ। ਬਹੁਤ ਬਹੁਤ ਧੰਨਵਾਦ ਜੀ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਮੈਂ ਸੋਹਣ ਲਾਲ ਪਰਾਸ਼ਰ, ਪ੍ਰਧਾਨ ਬ੍ਰਾਹਮਣ ਸਭਾ ਦਸੂਹਾ।
ਅੱਜ ਇਸ ਸ਼ੁਭ ਦਿਨ ਤੇ, ਜਨਮ ਅਸ਼ਟਮੀ ਸ਼ੁਭ ਦਿਨ ਤੇ ਸਾਰੇ ਦਸੂਹਾ ਵਾਸੀਆਂ ਨੂੰ ਬਹੁਤ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਲੋਕਾਂ ਦੇ ਵਿੱਚ ਜੋਸ਼ ਖਰੋਸ਼ ਬਣਿਆ ਰਹੇ ਔਰ ਪਰਮਾਤਮਾ ਨੂੰ ਯਾਦ ਕਰਦੇ ਰਹੀਏ ਔਰ ਤੰਦਰੁਸਤੀਆਂ ਰਹਿਣ ਲੋਕਾਂ ਦੀਆਂ, ਪਰਮਾਤਮਾ ਬਹੁਤ ਬਹੁਤ ਲੰਬੀ ਉਮਰ ਕਰੇ। ਇਹ ਕਹਿੰਦਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਮੈਂ ਰਵਿੰਦਰ ਸਿੰਘ ਰਵੀ, ਪ੍ਰਧਾਨ ਸਨਾਤਨ ਸਭਾ ਦਸੂਹਾ। ਅੱਜ ਮੈਂ ਸ਼ਹਿਰ 'ਚ ਵੇਖਦਾ ਇੰਨਾ ਉਤਸ਼ਾਹ ਅਸੀਂ ਕਦੀ ਨਹੀਂ ਦੇਖਿਆ ਜਿੰਨਾ ਇਸ ਵਾਰ ਪਬਲਿਕ ਨੇ ਉਤਸ਼ਾਹ ਅਹ, ਦਿਖਾਇਆ। ਤੇ ਅੱਜ ਅਸੀਂ ਸ਼ੋਭਾ ਯਾਤਰਾ ਸਾਢੇ ਗਿਆਰਾਂ ਵਜੇ ਚਾਲੂ ਕਰਨੀ ਹੈ। ਥਾਂ ਥਾਂ ਤੇ ਪਬਲਿਕ ਨੇ ਬਹੁਤ ਲੰਗਰ ਲਾਏ ਹੋਏ ਨੇ। ਮੈਂ ਦਸੂਹਾ ਨਿਵਾਸੀਆਂ ਦਾ, ਖਾਸ ਕਰਕੇ ਪਿੰਡਾਂ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਜਨਮ ਅਸ਼ਟਮੀ, ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ ਦੇ ਸੰਬੰਧ ਵਿੱਚ ਅੱਜ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਕੱਢੀ ਹੈ। ਮੈਂ ਆਪਣੇ ਵੱਲੋਂ ਫੇਰ ਹੱਥ ਜੋੜ ਕੇ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜਿਹੜਾ ਅਸੀਂ ਇੱਕ ਵਜੇ ਇਹਨੂੰ ਖਤਮ ਕਰਾਂਗੇ ਤੇ ਜਿਹੜਾ ਅਟੁੱਟ ਲੰਗਰ ਆ ਉਹ ਸਨਾਤਨ ਮੰਦਿਰ ਵਿੱਚ ਵਰਤਾਇਆ ਜਾਏਗਾ। ਮੈਂ ਦੇਖ ਰਿਹਾ ਕਿ ਸਕੂਲਾਂ ਦੇ ਵਿੱਚ ਬੈਂਡ ਬੱਚੇ ਇੰਨੇ ਸਾਰੇ ਸਕੂਲਾਂ ਦੇ ਆ ਰਹੇ ਆ। ਮੈਂ ਸਕੂਲ ਸਕੂਲਾਂ ਦਾ ਵੀ, ਸਾਰੇ ਸਕੂਲਾਂ ਦਾ ਵੀ ਦਿਲੋਂ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਕ੍ਰਿਸ਼ਨ ਮਹਾਰਾਜ ਕੀ ਜੈ।